ਇੱਕ ਜੰਗਲ ਦੇ ਵਿੱਚ ਪੰਜ ਡੱਡੂ ਤੁਰੇ ਜਾਂਦੇ ਸੀ। ਰਸਤੇ ਦੇ ਵਿੱਚ ਇੱਕ ਖੂਹ ਆਇਆ ਤੇ ਤਿੰਨ ਡੱਡੂ ਉਸ ਖੂਹ ਦੇ ਵਿੱਚ ਡਿੱਗ ਗਏ। ਦੋ ਡੱਡੂ ਬਾਹਰ ਖੜ੍ਹੇ ਰਹੇ ਖੂਹ ਦੇ, ਤੇ ਉਹਨਾਂ ਨੇ ਵੇਖਿਆ ਖੂਹ ਦੇ ਵਿੱਚ ਕਿ ਡੱਡੂ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰਦੇ ਪਏ ਸੀ। ਤੇ ਡੱਡੂ ਜਿਹੜੇ ਬਾਹਰ ਖੜ੍ਹੇ ਸੀਗੇ, ਉਹ ਕਹਿੰਦੇ, "ਯਾਰ, ਤੁਹਾਡੇ ਕੋਲ ਉੱਪਰ ਤੇ ਆਇਆ ਨਹੀਂ ਜਾਣਾ, ਪਾਣੀ ਬਹੁਤ ਜ਼ਿਆਦਾ ਡੂੰਘਾ ਆ ਤੇ ਤੁਸੀਂ ਨਾ ਕੋਸ਼ਿਸ਼ ਕਰੋ।" ਪਰ ਉਹ ਡੱਡੂਆਂ ਨੇ ਉਹਨਾਂ ਦੀ ਗੱਲ ਨਹੀਂ ਸੁਣੀ। ਉਹ ਤਿੰਨੇ ਡੱਡੂ ਆਪਣੀ ਕੋਸ਼ਿਸ਼ ਕਰਦੇ ਰਹੇ ਉੱਪਰ ਚੜ੍ਹਨ ਦੀ, ਬਾਹਰ ਨਿਕਲਣ ਦੀ। ਤੇ ਉਹਦੇ ਵਿੱਚੋਂ ਇੱਕ ਡੱਡੂ ਨੇ ਉਹਨਾਂ ਦੀ ਗੱਲ ਸੁਣ ਹੀ ਲਈ, ਕਹਿੰਦਾ ਕਿ ਚਲੋ ਨਹੀਂ, ਬਾਹਰ ਤੇ ਨਿਕਲਿਆ ਨਹੀਂ ਜਾਣਾ ਸਾਡੇ ਕੋਲੋਂ, ਤੇ ਕਿਉਂ ਨਾ ਮੈਂ ਇੱਕ ਸਾਈਡ ਤੇ ਹੋ ਕੇ ਬੈਠ ਜਾਵਾਂ। ਉਹ ਥੱਕ ਹਾਰ ਕੇ ਇੱਕ ਸਾਈਡ ਤੇ ਹੋ ਕੇ ਬੈਠ ਗਿਆ। ਫਿਰ ਜਿਹੜੇ ਦੋ ਡੱਡੂ ਸੀ, ਉਹ ਆਪਣੀ ਕੋਸ਼ਿਸ਼ ਕਰਦੇ ਰਹੇ ਬਾਹਰ ਨਿਕਲਣ ਦੀ। ਫਿਰ ਉੱਪਰ ਜਿਹੜੇ ਦੋ ਡੱਡੂ ਬੈਠੇ ਸੀ, ਉਹ ਕਹਿੰਦੇ, "ਯਾਰ, ਤੁਹਾਨੂੰ ਕਿੰਨੀ ਵਾਰੀ ਕਿਹਾ, ਉੱਪਰ ਨਹੀਂ ਆਇਆ ਜਾਣਾ, ਡੂੰਘਾ ਬਹੁਤ ਹੈ ਖੂਹ, ਤੇ ਤੁਸੀਂ ਨਾ ਕੋਸ਼ਿਸ਼ ਕਰੋ, ਨਾ ਆਪਣਾ ਟਾਈਮ ਖਰਾਬ ਕਰੋ।" ਇੱਕ ਡੱਡੂ ਫਿਰ ਉਹਨਾਂ ਦੀ ਗੱਲ ਸੁਣ ਕੇ ਤੇ ਫਿਰ ਥੱਕ ਹਾਰ ਕੇ ਇੱਕ ਸਾਈਡ ਤੇ ਹੋ ਕੇ ਬੈਠ ਗਿਆ। ਤੇ ਜਿਹੜਾ ਪਿੱਛੇ ਇੱਕ ਡੱਡੂ ਰਹਿ ਗਿਆ ਸੀ, ਉਹਨੇ ਨਹੀਂ ਹਾਰ ਮੰਨੀ। ਉਹ ਬਾਰ-ਬਾਰ ਚੜ੍ਹਨ ਦੀ ਕੋਸ਼ਿਸ਼ ਕਰਦਾ ਪਿਆ ਸੀ ਕਿ ਮੈਂ ਬਾਹਰ ਨਿਕਲਾਂ। ਤੇ ਉੱਪਰ ਵਾਲੇ ਡੱਡੂ ਕਹਿੰਦੇ ਵੀ ਦੋ ਡੱਡੂ ਤੇ ਬੈਠ ਗਏ, ਹੁਣ ਤੂੰ ਵੀ ਬੈਠ ਜਾ, ਥੱਕ ਹਾਰ ਕੇ ਨਹੀਂ ਤੇਰੇ ਕੋਲ ਬਾਹਰ ਨਿਕਲਿਆ ਜਾਣਾ। ਉਹ ਐਂਡ ਤੇ ਡੱਡੂ ਜਿਹੜਾ ਬਾਹਰ ਆ ਹੀ ਗਿਆ। ਤੇ ਉਹ ਡੱਡੂ ਕਹਿੰਦੇ, "ਯਾਰ, ਤੂੰ ਬਾਹਰ ਕਿੱਦਾਂ ਆ ਗਿਆ?" ਤੇ ਉਹਨੂੰ ਵਿਚਾਰੇ ਨੂੰ ਗੱਲ ਹੀ ਨਹੀਂ ਸੁਣੀ। ਉਹਨਾਂ ਨੂੰ ਬਾਅਦ ਵਿੱਚ ਪਤਾ ਲੱਗਿਆ ਕਿ ਉਹ ਡੱਡੂ ਕੰਨਾਂ ਤੋਂ ਬੋਲਾ ਸੀਗਾ, ਇਸ ਕਰਕੇ ਉਹਨੂੰ ਉਹਨਾਂ ਦੀ ਆਵਾਜ਼ ਹੀ ਨਹੀਂ ਸੁਣ ਪਾ ਰਹੀ ਸੀਗੀ ਵੀ ਤੂੰ ਕੋਸ਼ਿਸ਼ ਨਾ ਕਰ ਤੇ ਤੂੰ ਇੱਥੇ ਹੀ ਰਹਿ ਜਾ, ਬਾਹਰ ਨਾ ਆ। ਇਸ ਕਰਕੇ ਇਸ ਕਹਾਣੀ ਦਾ ਮਤਲਬ ਇਹ ਆ ਵੀ ਜੋ ਵੀ ਤੁਸੀਂ ਕੰਮ ਕਰ ਰਹੇ ਹੋ, ਬਸ ਆਪਣੇ ਕੰਮ ਤੇ ਫੋਕਸ ਕਰੋ। ਦੁਨੀਆ ਕਦੀ ਵੀ ਖੁਸ਼ ਨਹੀਂ ਹੁੰਦੀ ਚੰਗੇ ਕੰਮ ਤੋਂ, ਦੁਨੀਆ ਨੇ ਹਮੇਸ਼ਾ ਰੋਕਣਾ ਹੀ ਆ। ਤੁਸੀਂ ਕੀ ਬੋਲੇ ਹੋ ਜਾਓ ਤੇ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧੋ।